ਰੀਅਲ ਐਸਟੇਟ ਮਾਰਕੀਟ ਦਾ ਕੀ ਹਾਲ ਚਾਲ ਹੈ calgary ਦੇ ਵਿੱਚ ਜੇ ਗੱਲ ਕਰੀਏ ਤੇ ਕੀ ਘਰ ਮਹਿੰਗੇ ਹੋ ਰਹੇ ਨੇ, ਸਸਤੇ ਹੋ ਰਹੇ ਨੇ? ਕਿਉਂਕਿ ਸੁਣਨ 'ਚ ਕਈ ਵਾਰੀ ਗੱਲ ਹੋਰ ਤਰ੍ਹਾਂ ਦੀ ਆਉਂਦੀ, ਕਹਿ ਰਹੇ ਨੇ ਕਿ ਲੋਕ ਧੜਾ ਧੜ ਘਰ ਵੇਚਣ ਵੱਲ ਹੋਏ ਪਏ ਨੇ।
ਰੀਅਲ ਸਟੇਟ ਦੇ ਵਿੱਚ ਐਕਚੁਅਲੀ ਸਾਡੇ ਕੋਲ ਪ੍ਰੋਡਕਟ ਪਹਿਲਾਂ ਤਾਂ ਕਈ ਕਿਸਮ ਦੇ ਹੁੰਦੇ ਆ, ਹਨਾ? ਸੋ ਹਰੇਕ ਪ੍ਰੋਡਕਟ ਦੀ ਆਪੋ ਆਪਣੀ ਜਿਹੜੀ ਇੰਪੋਰਟੈਂਸ ਹੈ, ਜਿਹਦੇ ਵਿੱਚ ਅਸੀਂ ਕਾਂਡੋਜ਼ ਨਾਰਮਲੀ ਅਸੀਂ ਜਿਹੜੀਆਂ ਹਾਈ ਰਾਈਜ਼ ਅਪਾਰਟਮੈਂਟ ਜਾਂ ਲੋ ਰਾਈਜ਼ ਅਪਾਰਟਮੈਂਟ ਉਹਨਾਂ ਨੂੰ ਕਹਿੰਦੇ ਆ।
ਜੀ ਜੀ
ਟਾਊਨ ਹਾਊਸਸ ਜਿਹੜੇ ਰੋ ਹੁੰਦੇ ਆ ਇਕੱਠੇ ਇੱਕ ਲਾਈਨ ਦੇ ਵਿੱਚ ਪੰਜ ਸੱਤ, ਤੇ ਉਸ ਤੋਂ ਬਾਅਦ ਫਿਰ ਸੈਮੀ ਡੀਟੈਚ ਜਿਹੜੇ ਦੋ ਘਰ ਅਟੈਚ ਹੁੰਦੇ ਆ, ਤੇ ਡੀਟੈਚ ਸਿੰਗਲ ਫੈਮਿਲੀ ਹੋਮ ਹੁੰਦੇ ਆ। ਹੁਣ ਪਿਛਲੇ 2-3 ਸਾਲਾਂ ਤੋਂ ਕਿਉਂਕਿ ਅੰਟੈਰੀਓ ਤੇ BC ਤੋਂ ਸਾਡੇ ਕੋਲੇ ਬਹੁਤ ਸਾਰੇ ਬਾਇਰ ਇਨਵੈਸਟਰ ਆਏ, ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਖਾਸ ਕਰਕੇ ਕਾਂਡੋਜ਼ ਤੇ ਟਾਊਨ ਹਾਊਸ ਬੁੱਕ ਕੀਤੇ। ਉਹ ਪ੍ਰੋਡਕਟ ਜਿਹੜਾ ਹੈਗਾ, ਖਾਸ ਕਰਕੇ ਹਾਈ ਰਾਈਜ਼ ਤੇ ਲੋ ਰਾਈਜ਼ ਕਾਂਡੋ ਜਿਹੜੇ ਪ੍ਰੋਜੈਕਟ ਹੁੰਦੇ ਆ, ਉਹ ਕਾਫੀ ਵੱਡੇ ਪ੍ਰੋਜੈਕਟ ਹੁੰਦੇ ਆ। ਉਹਨਾਂ ਨੂੰ ਬਣਦਿਆਂ ਬਣਦਿਆਂ ਕਈ ਵਾਰੀ 2 ਤੋਂ 3 ਸਾਲ ਲੱਗ ਜਾਂਦੇ ਆ। ਤੇ ਜਿਹੜਾ ਹੈਗਾ ਟਾਊਨ ਹਾਊਸ ਸੇਮ ਹੀ ਉਹ ਹੈ, ਕਿਉਂਕਿ ਬਿਗ ਪ੍ਰੋਜੈਕਟ ਹੁੰਦੇ ਆ। ਤੇ ਉਹਨਾਂ ਦੇ ਵਿੱਚ ਜ਼ਿਆਦਾ ਜਿਹੜੇ 70 ਤੋਂ 80% ਇਨਵੈਸਟਰ ਸੀਗੇ, ਕਿਉਂਕਿ ਅੰਟੈਰੀਓ ਦੇ ਵਿੱਚ ਰਿਵਾਜ ਸੀਗਾ ਕਿ ਜੀ ਬਣਦਾ ਬਣਦਾ ਘਰ ਲੱਖ ਡਾਲਰ ਵੱਧ ਗਿਆ ਤੇ ਵੇਚ ਦਿਓ, ਅਸਾਈਨਮੈਂਟ ਆਫ ਸੇਲ ਦੇ ਅੰਡਰ। ਉੱਥੋਂ ਹੁਣ ਸਾਡੇ ਇੱਥੋਂ ਬਹੁਤ ਸਾਰੇ ਜਿਹੜੇ ਬਿਲਡਰਾਂ ਨੇ, ਜਿਵੇਂ ਟਰੂਮੈਨ ਹੋਮਜ਼ ਨੇ, ਕਾਫੀ ਵੱਡਾ ਬਿਲਡਰ ਹੈ, ਉਹਨਾਂ ਨੇ ਜਾ ਕੇ ਉੱਥੇ ਆਪਣੇ ਆਫਿਸ ਵੀ ਖੋਲ੍ਹ ਦਿੱਤੇ ਸੀ ਅੰਟੈਰੀਓ ਵਿੱਚ। ਹੋਰ ਵੀ ਕਈ ਬਿਲਡਰਾਂ ਨੇ ਤੇ ਉੱਥੋਂ ਰੀਅਲਟਰਾਂ ਨੇ ਵੀ ਕਾਫੀ ਲੋਕਾਂ ਨੂੰ ਪੁਸ਼ ਕੀਤਾ ਕਿ it's opportunity ਹੈ ਜੀ, calgary ਅੰਡਰ ਸੋਲਡ ਹੈ ਉੱਥੇ, ਕਿਉਂਕਿ ਅੰਟੈਰੀਓ ਦੇ ਵਿੱਚ ਕਾਂਡੋ ਜੇ ਤੁਸੀਂ ਅਪਾਰਟਮੈਂਟ ਵੀ ਲੈਣੀ ਹੈ ਤਾਂ 7-8 ਲੱਖ ਦੀ ਹੈ, ਟਾਊਨ ਹਾਊਸ ਲੈਣਾ ਤਾਂ ਵੀ 8 ਲੱਖ ਤੋਂ ਉੱਪਰ ਹੈ। ਸੋ ਇੱਥੇ ਉਹਨਾਂ ਨੂੰ ਲੱਗਦਾ ਸੀ ਕਿ ਬਹੁਤ ਸਸਤਾ ਹੈ। ਹੁਣ ਉਹ ਪ੍ਰੋਡਕਟ ਜਿਹੜਾ ਇਸ ਸਾਲ ਕਾਫੀ ਕੁਝ ਬਣ ਕੇ, ਕੁਝ ਤਾਂ ਪਿਛਲੇ ਸਾਲ ਰੈਡੀ ਹੋ ਗਿਆ, ਕੁਝ ਇਸ ਸਾਲ ਆ ਰਿਹਾ। ਹੁਣ ਉਹਦੇ ਵਿੱਚ ਜਿਹੜੇ ਲੋਕਾਂ ਨੇ ਤਾਂ 2022 ਦੇ ਐਂਡ 'ਚ ਕੁਝ ਬੁੱਕ ਕੀਤਾ ਸੀ ਤੇ ਉਹ, ਕਿਉਂਕਿ ਕੰਸਟਰਕਸ਼ਨ ਦੇ ਵਿੱਚ ਟਾਈਮਿੰਗ ਬਹੁਤ ਇੰਪੋਰਟੈਂਟ ਹੈ, ਜਿਹੜਾ ਤਾਂ ਪ੍ਰੋਡਕਟ ਰੈਡੀ ਹੋ ਗਿਆ ਸੀ ਪਿਛਲੇ ਸਾਲ, ਉਹ 2022 ਵਾਲੇ ਤਾਂ ਕੁਝ ਪੈਸੇ ਬਣਾ ਵੀ ਗਏ ਆ, ਕਿਉਂਕਿ ਅਪਰੀਸ਼ੀਏਟ ਹੋ ਗਈਆਂ ਪ੍ਰਾਈਸਸ, ਕਿਉਂਕਿ ਲਾਸਟ ਈਅਰ ਪ੍ਰਾਈਸਾਂ ਜ਼ਿਆਦਾ ਵੱਧ ਗਈਆਂ ਸੀ। ਕਈ ਵਾਰੀ 50,000 ਤੋਂ ਲੈ ਕੇ ਲੱਖ ਡਾਲਰ ਕੁਝ ਲੋਕ ਬਣਾ ਗਏ ਆ, ਬੈਨੀਫਿਟ ਲੈ ਗਏ ਆ। ਪਰ ਜਿਨ੍ਹਾਂ ਲੋਕਾਂ ਨੇ ਲਾਸਟ ਈਅਰ ਬੁੱਕ ਕੀਤੇ ਆ, ਹਾਲੇ ਪ੍ਰੋਡਕਟ ਆਉਣਾ ਹੈ ਇਸ ਸਾਲ, ਉਹ ਟਰਬਲ 'ਚ ਹੋ ਸਕਦੇ ਆ, ਕਿਉਂਕਿ ਓਵਰ ਸਪਲਾਈ ਹੋ ਗਿਆ ਸਾਡੇ ਕੋਲੇ। ਸਾਡੀ ਮਾਰਕੀਟ ਛੋਟੀ ਹੈ, ਇੰਨੀ ਵੱਡੀ ਨਹੀਂ ਜਿੰਨੀ ਅੰਟੈਰੀਓ ਤੇ BC ਦੀ ਹੈ। ਜਿੰਨੇ ਲੋਕ ਅੰਟੈਰੀਓ ਚ ਇਮੀਗ੍ਰੈਂਟਸ ਆਉਂਦੇ ਨੇ ਜਾਂ ਪਾਪੂਲੇਸ਼ਨ ਉਹਨਾਂ ਦੀ ਇੰਨੀ ਗਰੋਥ ਹੁੰਦੀ ਹੈ, ਉਨੀ ਸਾਡੀ ਨਹੀਂ ਹੁੰਦੀ। ਸੋ ਉਸ ਮੁਤਾਬਕ ਸਾਡੇ ਕੋਲੇ ਅਸੀਂ ਕਾਂਡੋਜ਼ ਤੇ ਟਾਊਨ ਹਾਊਸ ਓਵਰ ਸਪਲਾਈਡ ਆ, ਉਹਦੀਆਂ ਪ੍ਰਾਈਸਸ ਕਾਫੀ ਐਡਜਸਟ ਹੋ ਰਹੀਆਂ ਨੇ। ਹਾਲੇ ਹੋਰ ਹੋਣਗੀਆਂ ਕਿਉਂਕਿ ਕਈ ਪ੍ਰੋਜੈਕਟ ਹਾਲੇ ਅੰਡਰ ਕੰਸਟਰਕਸ਼ਨ ਹੈ। ਸੈਕੰਡਲੀ, ਉਧਰੋਂ ਅਫੋਰਡੇਬਲ ਹਾਊਸਿੰਗ ਦਾ ਇਸ਼ੂ ਹੋ ਗਿਆ ਫੈਡਰਲੀ ਤੇ ਪ੍ਰੋਵਿੰਸ਼ੀਅਲੀ ਤੇ ਸਿਟੀ ਵਾਈਡ ਵੀ, ਕਿ ਲੋਕਾਂ ਨੂੰ ਘਰ ਨਹੀਂ ਮਿਲਦੇ ਸੀ ਜੋ ਉਦੋਂ 2 ਸਾਲ ਪਹਿਲਾਂ, ਰੈਂਟ ਤੇ ਵੀ ਨਹੀਂ ਮਿਲਦੇ ਸੀ, ਰੈਂਟਲ ਮਾਰਕੀਟ ਬਹੁਤ ਹਾਈ ਹੋ ਗਈ ਸੀ। ਤੇ ਫੈਡਰਲ ਗਵਰਨਮੈਂਟ ਨੇ ਵੀ under the affordable housing funding ਦੇਣੀ ਸ਼ੁਰੂ ਕਰ ਦਿੱਤੀ ਸਿਟੀਜ਼ ਨੂੰ, ਸਿਟੀਜ਼ ਨੇ ਗਾਹਾਂ ਡਿਵੈਲਪਰਸ ਨੂੰ ਦੇਣੀ ਸ਼ੁਰੂ ਕਰਤੀ, ਜ਼ੋਨਿੰਗ ਚੇਂਜ ਕਰਤੀ। ਉਹ ਪ੍ਰੋਜੈਕਟ ਵੀ ਹਲੇ ਅੰਡਰ ਕੰਸਟਰਕਸ਼ਨ ਨੇ ਤੇ ਉਹ ਵੀ ਆਉਣੇ ਆ। ਸੋ ਇਸ ਕਰਕੇ ਜਿਹੜਾ ਇਹ ਪ੍ਰੋਡਕਟ ਹੈਗਾ ਟਾਊਨ ਹਾਊਸ, ਕਾਂਡੋਜ਼, ਇਹ ਪੋਸੀਬਲ ਟਰਬਲ ਚ ਔਰ ਪ੍ਰਾਈਸਾਂ ਕਾਫੀ ਐਡਜਸਟ ਹੋਣਗੀਆਂ ਔਰ ਇਹਦੇ ਕਰਕੇ ਹੀ ਜਿਹੜੀ ਰੈਂਟਲ ਮਾਰਕੀਟ ਕਾਫੀ ਸੌਫਟ ਹੋ ਗਈ ਪਹਿਲਾਂ ਨਾਲੋਂ। ਹੁਣ ਕਦੇ ਹੁੰਦਾ ਸੀ ਵਕਤ ਕਿ ਰੈਂਟ ਤੇ ਤੁਸੀਂ ਘਰ ਲਾਓ ਤੇ ਤੁਹਾਨੂੰ 10 ਮਿੰਟਾਂ 'ਚ 20 ਕਾਲਾਂ ਆ ਜਾਂਦੀਆਂ ਸੀਗੀਆਂ। ਹੁਣ ਤੁਸੀਂ ਦੇਖੋਗੇ ਸੜਕਾਂ ਤੇ ਲੱਗਿਆ ਕਿ one first month free. That mean rental market soft ਹੈ, ਅਵੇਲੇਬਲ ਹੈ, ਰਾਈਟ? ਸੋ ਜਿਹੜਾ ਇਹ ਪ੍ਰੋਡਕਟ ਹੈ, ਇਹ ਟਰਬਲ 'ਚ ਹੈਗਾ। ਜਿਹੜੇ ਹੈਗੇ ਦੂਸਰੇ ਪ੍ਰੋਡਕਟ, ਜਿਹੜਾ ਆਮ ਤੌਰ ਤੇ ਸਾਡੇ ਇੱਥੇ ਬੰਗਲੋ ਬਾਈ ਲੈਵਲ, ਜਿਨ੍ਹਾਂ ਦੇ ਬੇਸਮੈਂਟ ਸਵੀਟ ਬਣੇ ਹੁੰਦੇ ਆ, ਉਹ ਥੋੜਾ ਬਹੁਤੀਆਂ ਪ੍ਰਾਈਸਾਂ ਐਡਜਸਟ ਹੋਣਗੀਆਂ, ਪਰ ਉਹ ਕੰਟੀਨਿਊ ਰਹੂਗਾ ਕਿਉਂਕਿ ਉਹ ਆਮ ਲੋਕਾਂ ਦੀ ਪਹੁੰਚ ਵਾਲਾ। ਉੱਪਰ ਬੰਦਾ ਰਹਿ ਲੈਂਦਾ ਆਪ, ਥੱਲੋਂ ਰੈਂਟ ਕਰ ਦਿੰਦਾ, ਜਾਂ ਜੇ ਛੋਟੀ ਫੈਮਿਲੀ ਹੈ, ਥੱਲੇ ਰਹਿ ਲੈਂਦਾ, ਉੱਪਰ ਰੈਂਟ ਕਰ ਦਿੰਦਾ। ਉਹ ਹਰੇਕ ਦੇ ਬਜਟ ਦੇ ਵਿੱਚ ਆ। ਉਹ ਪ੍ਰੋਡਕਟ ਹਮੇਸ਼ਾ ਪਪੂਲਰ ਰਿਹਾ, ਰਹੂਗਾ। ਜਿਹੜੇ ਸਿੰਗਲ ਫੈਮਿਲੀ ਹੋਮ ਹੁੰਦੇ ਆ, ਉਹ ਹੁੰਦੇ ਆ ਮੂਵਿੰਗ ਅਪ, ਜਿਹਦੇ ਕੋਲੇ ਚਾਰ ਪੈਸੇ ਹੁੰਦੇ ਆ ਜਾਂ ਆਪਣਾ ਪੁਰਾਣਾ ਘਰ ਵੇਚ ਕੇ ਵੱਡੇ ਘਰ 'ਚ ਮੂਵ ਹੁੰਦਾ, ਉਹ ਮੂਵ ਅਪ ਹੈ। ਉਹਨਾਂ ਦੀ ਵੀ ਪ੍ਰਾਈਸ ਥੋੜ੍ਹੀ ਬਹੁਤੀ ਐਡਜਸਟ ਹੋ ਰਹੀ ਕਿਉਂਕਿ ਹਰੇਕ ਦੇ ਬਜਟ 'ਚ ਨਹੀਂ ਆਉਂਦਾ ਹੈਗਾ। ਸੋ ਓਵਰਆਲ ਜੇ ਆਪਾਂ ਕਹੀਏ ਤਾਂ ਮਾਰਕੀਟ ਸੈਟਲ ਹੋ ਰਹੀ ਹੈ, ਪ੍ਰਾਈਸਾਂ 5 ਤੋਂ 10% ਐਡਜਸਟ ਹੋ ਰਹੀਆਂ ਨੇ। ਘਰ ਵਿਕਣ ਨੂੰ ਟਾਈਮ ਲੱਗ ਰਿਹਾ। ਜਿਵੇਂ ਪਹਿਲਾਂ ਹੁੰਦਾ ਸੀ ਲਿਸਟ ਕੀਤਾ, 15 ਦਿਨਾਂ 'ਚ ਘਰ ਸੋਲਡ। ਹੁਣ ਸਮ ਟਾਈਮ ਜੇ ਪ੍ਰਾਈਸ ਰਾਈਟ ਨਹੀਂ ਹੈਗੀ, ਤਿੰਨ ਚੀਜ਼ਾਂ ਘਰ ਨੂੰ ਪ੍ਰਾਪਰਟੀ ਨੂੰ ਵੇਚਦੀਆਂ ਨੇ: ਪ੍ਰਾਈਸ, ਲੋਕੇਸ਼ਨ ਤੇ ਕੰਡੀਸ਼ਨ। ਇਹ ਤਿੰਨੋਂ ਚੀਜ਼ਾਂ ਜੇ ਰਾਈਟ ਹੋਣਗੀਆਂ ਤਾਂ ਘਰ ਪਹਿਲੀ 30 ਦਿਨਾਂ 'ਚ ਵਿਕ ਜੂਗਾ। ਜੇ ਇਹਨਾਂ ਚੋਂ ਇੱਕ ਚੀਜ਼, ਖਾਸ ਕਰਕੇ ਜਿਹੜੀ ਪ੍ਰਾਈਸ ਹੈ, ਉਹ ਰਾਈਟ ਨਹੀਂ ਹੈਗੀ ਜਾਂ ਕੰਡੀਸ਼ਨ ਘਰ ਦੀ ਰਾਈਟ ਨਹੀਂ ਹੈਗੀ, ਤਾਂ ਉਹ ਫਿਰ ਟਾਈਮ ਲੱਗ ਸਕਦਾ। ਹੁਣ ਬਹੁਤ ਸਾਰੇ ਅਸੀਂ ਦੇਖਦੇ ਹਾਂ ਲਿਸਟਿੰਗਾਂ ਕਈ ਵਾਰੀ 60 ਡੇਜ਼, 90 ਡੇਜ਼ ਤੋਂ ਬਾਅਦ ਐਕਸਪਾਇਰ ਹੋ ਜਾਂਦੀਆਂ, ਫਿਰ ਰੀਲਿਸਟ ਹੁੰਦੀਆਂ, ਪ੍ਰਾਈਸ ਐਡਜਸਟਮੈਂਟ ਹੁੰਦੀ ਹੈ, ਪ੍ਰਾਈਸ ਰਿਡਕਸ਼ਨ ਹੁੰਦੀ ਹੈ। So it takes time.